ਦੋਸਤੋ, Punjabi Tabsra ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦਾ ਮੁੱਦਾ ਇਹ ਗੱਲਬਾਤ ਇਹ ਆ ਕਿ ਕਿਸੇ ਵੀ ਚੀਜ਼ ਦਾ ਸਮਾਂ, ਸਥਾਨ, ਕਿਹੜੀ ਚੀਜ਼ ਕਿਹੜੇ ਥਾਂ ਤੇ ਆ, ਕਿਹੜੀ ਚੀਜ਼ ਕਿਹਦੇ ਵੱਲੋਂ ਦਿੱਤੀ ਜਾ ਰਹੀ ਆ, ਉਹ ਉਸ ਚੀਜ਼ ਦੇ ਮਹੱਤਤਾ ਦੇ ਵਿੱਚ ਵਾਧਾ ਜਾਂ ਘਾਟਾ ਕਰਦਾ। ਦੋਸਤੋ, ਆਪਾਂ ਗੱਲ ਕਰੀਏ, ਇੱਕ ਭੱਠੇ ਦੇ ਵਿੱਚੋਂ ਇੱਟਾਂ ਨਿਕਲਦੀਆਂ ਨੇ, ਇੱਕ ਇੱਟਾਂ ਦਾ ਸਕੂਲ ਬਣ ਜਾਂਦਾ, ਇੱਕ ਇੱਟਾਂ ਨਾਲ ਗੁਰਦੁਆਰਾ ਬਣ ਜਾਂਦਾ, ਇੱਕ ਇੱਟਾਂ ਨਾਲ ਜੇਲ੍ਹ ਬਣ ਜਾਂਦੀ ਆ ਅਤੇ ਇੱਕ ਇੱਟਾਂ ਨਾਲ ਉਹਨਾਂ ਨਾਲ ਹੀ ਜੂਆ ਘਰ ਬਣ ਜਾਂਦਾ। ਸੋ ਕਹਿਣ ਦਾ ਭਾਵ ਇਹ ਹੈ ਕਿ ਉਹ ਕਿੱਥੇ ਜਾ ਕੇ ਲੱਗਦੀਆਂ ਨੇ। ਹੁਣ ਦੋਸਤੋ, ਅਸੀਂ ਸਮਾਜ ਦੇ ਵਿੱਚ ਵੇਖਦੇ ਹਾਂ ਕਿ ਅਸੀਂ ਵਿਚਰਦੇ ਹਾਂ, ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹਾਂ। ਕਈ ਵਾਰੀ ਬੰਦੇ ਦੀ ਤਾਰੀਫ, ਬੰਦੇ ਦੀ ਉਸਤਤ, ਉਸਤਤ ਇਹੋ ਜਿਹੀ ਚੀਜ਼ ਆ ਕਿ ਆਪਣੇ ਕੰਨਾਂ ਦੇ ਵਿੱਚ ਖੁਰਕ ਹੋਣ ਲੱਗ ਜਾਂਦੀ ਆ ਅਤੇ ਹਰੇਕ ਦੀ ਲੋੜ ਵੀ ਆ। ਹਰੇਕ ਬੰਦਾ ਚਾਹੁੰਦਾ ਕਿ ਮੇਰੀ ਤਾਰੀਫ ਹੋਵੇ, ਮੇਰੀ ਉਸਤਤ ਹੋਵੇ ਅਤੇ ਮੇਰੀ ਬੱਲੇ ਬੱਲੇ ਹੋਵੇ। ਪਰ ਅਸੀਂ ਦੇਖਦੇ ਹਾਂ ਕਈ ਵਾਰੀ ਜਿਹੜੀ ਉਸਤਤ ਆ, ਆਮ ਜਨ ਸਧਾਰਨ ਲੋਕਾਂ ਵੱਲੋਂ ਸੱਥ 'ਚ ਖੜ੍ਹੇ ਹੁੰਦੇ ਨੇ, ਉਹ ਕਿ ਆਪਾਂ ਨੂੰ ਆਮ ਕਹਿ ਦਿੰਦੇ, ਉਹ ਯਾਰ ਫਲਾਨਾ ਲੀਡਰ ਬੜਾ ਵਧੀਆ ਜਾਂ ਫਲਾਨਾ ਡਾਕਟਰ ਬੜਾ ਵਧੀਆ, ਫਲਾਨਾ ਮਾਸਟਰ ਬੜਾ ਵਧੀਆ, ਤਾਂ ਉਹਦੇ ਵਿੱਚ ਕੋਈ ਜਿਹੜਾ ਛਲ ਕਪਟ ਨਹੀਂ ਹੁੰਦਾ। ਉਹਨਾਂ ਦੇ ਇੱਕ ਆਪਾਂ ਕਹਿ ਲਈਏ ਆਤਮਾ ਦੇ ਵਿੱਚੋਂ ਨਿਕਲੇ ਬੋਲ, ਉਹ ਬੋਲ ਇਹੋ ਜਿਹੇ ਹੁੰਦੇ ਨੇ, ਆਪਾਂ ਕਹਿ ਲਈਏ ਰੱਬੀ ਬੋਲ ਹੁੰਦੇ ਨੇ, ਤਾਂ ਉਹਨਾਂ ਦੀ ਗੱਲ ਜਿਹੜੀ ਕਿਤੇ ਨਾ ਕਿਤੇ ਸੱਚੀ ਵੀ ਹੁੰਦੀ ਆ। ਅਤੇ ਪਰ ਇਹਦੇ ਨਾਲ ਹੀ ਅਸੀਂ ਕਈ ਥਾਂ ਦੇਖਦੇ ਹਾਂ ਕਿ ਬੰਦੇ ਦਾ ਸਮਾਜਿਕ ਅਕਸ ਆ ਜਿਹੜਾ ਉਹ ਬਹੁਤਾ ਵਧੀਆ ਨਹੀਂ ਹੁੰਦਾ। ਸਮਾਜਿਕ ਅਕਸ ਸਮਾਜ ਦੇ ਵਿੱਚ ਅੱਛਾ ਨਹੀਂ ਹੁੰਦਾ, ਪਰ ਉਹ ਕਿਸੇ ਦੀ ਤਾਰੀਫ ਕਰਦਾ ਜਦੋਂ ਵੀ ਜੀ ਫਲਾਨਾ ਨੇਤਾ ਬੜਾ ਵਧੀਆ, ਫਲਾਨਾ ਅਫਸਰ ਬੜਾ ਵਧੀਆ, ਤਾਂ ਲੋਕ ਫਿਰ ਪਿੱਛੇ ਮੁਸ਼ਕੜੀਆਂ ਹੱਸਦੇ ਨਾ ਵੀ ਤੇਰੇ ਵਰਗਾ ਵਧੀਆ, ਵੀ ਜਿਹੋ ਜਿਹਾ ਤੂੰ ਵਧੀਆ ਉਹੋ ਜਿਹਾ ਤੇਰਾ ਜਿਹਦੀ ਤਾਰੀਫ ਕਰ ਰਿਹਾ ਉਹ ਵਧੀਆ ਹੋਊ। ਸੋ ਇਹ ਬਹੁਤ ਵੱਡੀ ਗੱਲ ਆ ਕਿ ਤੁਹਾਡੀ ਗੱਲ ਆ ਜਿਹੜੀ ਉਹ ਕੌਣ ਕਹਿ ਰਿਹਾ, ਕਿਸ ਮੌਕੇ 'ਤੇ ਕਹਿ ਰਿਹਾ। ਸੋ ਅਗਲੀ ਗੱਲ ਦੋਸਤੋ, ਜਿਵੇਂ ਆਪਾਂ ਸੋਚਦੇ ਹੁੰਦੇ ਹਾਂ ਕਿ ਰਿੰਗ ਹੁੰਦੀ ਆ, ਉਹ ਰਿੰਗ ਦੀ ਕੀਮਤ ਸੋਨੇ ਦੀ ਕੀਮਤ ਤਾਂ ਹੁੰਦੀ ਆ, ਪਰ ਰਿੰਗ ਕਿਹੜੀ ਉਂਗਲ ਦੇ ਵਿੱਚ ਪੈਂਦੀ ਆ ਉਹ ਵੀ ਮਹੱਤਤਾ ਹੁੰਦੀ ਆ। ਸੋ ਇਸੇ ਤਰੀਕੇ ਨਾਲ ਹੀ ਸਾਡੇ ਮਾਨ ਸਨਮਾਨ ਅਸੀਂ ਦੇਖਦੇ ਹਾਂ। ਆ ਪੰਜ ਸਤੰਬਰ ਆ, ਹੁਣ ਸਾਡੇ ਟੀਚਰ ਡੇ ਆ ਰਿਹਾ, ਇਹਦੇ ਵਿੱਚ ਅਧਿਆਪਕਾਂ ਦੇ ਸਨਮਾਨ ਮਿਲਣੇ ਨੇ ਸਟੇਟ ਲੈਵਲ 'ਤੇ। ਤਾਂ ਕਈ ਵਾਰੀ ਜਿਹੜੇ ਵਿਅਕਤੀਆਂ ਨੂੰ ਸਨਮਾਨ ਮਿਲਦਾ, ਉਹਦੇ ਨਾਲ ਸਨਮਾਨ ਦਾ ਕੱਦ ਉੱਚਾ ਹੋ ਜਾਂਦਾ, ਸਨਮਾਨ ਦਾ ਮਾਨ ਸਨਮਾਨ 'ਚ ਹੋਰ ਵਾਧਾ ਹੁੰਦਾ ਵੀ ਯਾਰ ਫਲਾਨੇ ਬੰਦੇ ਨੂੰ ਮਿਲ ਗਿਆ, ਜਾਂ ਕਿਹੜੇ ਬੰਦੇ ਵੱਲੋਂ ਦਿੱਤਾ ਜਾਂਦਾ। ਅਤੇ ਅੱਜ ਕੱਲ੍ਹ ਤਾਂ ਇਹ ਵੀ ਹੁੰਦਾ ਕਿ ਤੂੰ ਖੇਸ ਮੈਨੂੰ ਦੇ, ਮੈਂ ਖੇਸ ਤੈਨੂੰ ਦੇਊਂ। ਬੜੀ ਅੱਜ ਕੱਲ੍ਹ give and take the game ਵੀ ਚੱਲਦੀ ਹੈ। ਸੋ ਜਿਹੜੀਆਂ ਕਈ ਚੀਜ਼ਾਂ ਇਸ ਤਰ੍ਹਾਂ ਦੇ ਸਨਮਾਨ ਹੁੰਦੇ ਨੇ ਵੀ ਉਹ ਬਾਕੀ ਉਸ ਵਿਅਕਤੀਆਂ ਦੇ ਕੰਮਾਂ ਨੂੰ, ਉਹਨਾਂ ਦੇ ਪ੍ਰਾਪਤੀਆਂ ਨੂੰ ਮਿਲਦੇ ਨੇ, ਤਾਂ ਉਹਦੇ ਨਾਲ ਕੀ ਹੁੰਦਾ, ਸਮਾਜ ਦੇ ਵਿੱਚ ਇੱਕ ਬਹੁਤ ਚੰਗਾ ਮੈਸੇਜ ਜਾਂਦਾ ਅਤੇ ਉਹਦੇ ਨਾਲ ਇੱਕ ਹੋਰ ਲੋਕਾਂ ਨੂੰ ਕੰਮ ਕਰਨ ਦੀ ਦੋਸਤੋ ਪ੍ਰੇਰਨਾ ਵੀ ਮਿਲਦੀ ਆ ਕਿ ਅਸੀਂ ਵੀ ਇਸ ਮਾਰਗ 'ਤੇ ਚੱਲੀਏ, ਇਸ 'ਤੇ ਚੱਲੀਏ।
ਸੋ ਇੱਕ ਇਹਦੇ ਨਾਲ ਜੁੜਦੀ ਗੱਲ ਦੋਸਤੋ ਇਹ ਆ ਕਿ ਅਸੀਂ ਜਿਹੜੀ ਜਿਹੜੀ ਚੀਜ਼ ਅਸੀਂ ਕਹਿੰਦੇ ਹਾਂ, ਉਹਦੀ ਸਾਨੂੰ ਪ੍ਰੈਕਟਿਸ ਵੀ ਕਰਨੀ ਚਾਹੀਦੀ ਆ। ਆਮ ਤੌਰ 'ਤੇ ਅਸੀਂ ਦੇਖਦੇ ਹਾਂ, ਬੰਦਾ ਆਪ ਤਾਂ ਆਥਣੇ ਬੋਤਲ ਸ਼ਰਾਬ ਦੀ ਪੀਂਦਾ ਹੋਵੇ, ਪਰ ਉਹ ਸੱਥ 'ਚ ਜਾ ਕੇ ਜਾਂ ਇਕੱਠ 'ਚ ਜਾ ਕੇ ਜਾਂ ਕਿਸੇ ਨਸ਼ਾ ਛਡਾਊ ਕੈਂਪ ਦੇ ਵਿੱਚ ਜਾ ਕੇ ਲੈਕਚਰ ਦੇਵੇ ਕਿ ਮੈਂ ਵੀ ਨਸ਼ਾ ਨਹੀਂ ਕਰਨਾ ਚਾਹੀਦਾ, ਤਾਂ ਮੇਰੇ ਖਿਆਲ 'ਚ ਉਹਦੇ ਮੂੰਹੋਂ ਗੱਲ ਉਹ ਜੱਚਦੀ ਨਹੀਂ। ਜਿਹੜੀ ਚੀਜ਼ ਗੱਲ ਆਪਾਂ ਪ੍ਰੈਕਟਿਸ ਕਰਦੇ ਹਾਂ, ਜਿਹੜੀ ਚੀਜ਼ ਜਿਵੇਂ ਉਹ ਸਾਧ ਵਾਲੀ ਗੱਲ ਆਪਾਂ ਸੁਣਾਉਂਦੇ ਹੁੰਦੇ ਹਾਂ, ਕੋਈ ਮਾਈ ਸੀ, ਉਹ ਸਾਧ ਕੋਲੇ ਚਲੀ ਗਈ, ਕਹਿੰਦੀ ਬਾਬਾ ਜੀ ਮੇਰਾ ਮੁੰਡਾ ਬਹੁਤ ਗੁੜ ਖਾਂਦਾ। ਤਾਂ ਉਹ ਬਾਬਾ ਕਹਿੰਦਾ ਮਾਈ ਤੂੰ ਐਂ ਕਰੀਂ, ਹਫ਼ਤੇ ਨੂੰ ਆਈਂ। ਉਹ ਕਹਿੰਦੀ ਹਫ਼ਤੇ ਨੂੰ ਕੀ ਗੱਲ? ਕਹਿੰਦਾ ਨਹੀਂ, ਤੂੰ ਹਫ਼ਤੇ ਨੂੰ ਆਈਂ। ਉਸ ਤੋਂ ਬਾਅਦ ਦੋਸਤੋ ਗੱਲ ਕੀ ਸੀ, ਕਹਿੰਦੇ ਵੀ ਸਾਧ ਆਪ ਵੀ ਗੁੜ ਖਾਂਦਾ ਸੀ, ਤਾਂ ਪਹਿਲਾਂ ਉਹਨੇ ਗੁੜ ਛੱਡ ਕੇ ਦੋ ਤਿੰਨ ਦਿਨ ਦੇਖਿਆ ਆਪ, ਅਤੇ ਫਿਰ ਉਸ ਤੋਂ ਬਾਅਦ ਹਫ਼ਤੇ ਬਾਅਦ ਮਾਈ ਗਈ ਵੀ ਮੇਰਾ ਮੁੰਡਾ ਪੋਤਾ ਇਹ ਬਹੁਤ ਗੁੜ ਖਾਂਦਾ। ਉਹ ਜਵਾਕ ਨੂੰ ਕਹਿੰਦਾ ਵੀ ਗੁੜ ਨਾ ਖਾਇਆ ਕਰ, ਗੁੜ ਬਹੁਤ ਮਾੜਾ। ਉਹ ਕਹਿੰਦਾ ਤੂੰ ਇਹ ਗੱਲ ਉਦੋਂ ਹੀ ਕਹਿ ਦਿੰਦਾ। ਉਹ ਫਿਰ ਹੱਸ ਕੇ ਕਹਿੰਦਾ ਵੀ ਬੇਬੇ ਐਂ ਸੀ ਗੱਲ, ਉਸਦਾ ਗੁੜ ਮੈਂ ਵੀ ਖਾਂਦਾ ਸੀ ਅਤੇ ਮੈਂ ਉਹਨੂੰ ਛੱਡ ਕੇ ਦੇਖਿਆ ਇੱਕ ਹਫ਼ਤਾ, ਵੀ ਜੇ ਮੈਂ ਛੱਡ ਸਕਦਾ ਤਾਂ ਤੁਹਾਡਾ ਜਵਾਕ ਵੀ ਗੁੜ ਛੱਡ ਸਕਦਾ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ, ਬਹੁਤ ਸਾਰੀਆਂ ਗੱਲਾਂ ਬਾਤਾਂ ਨੇ। ਇਹ ਗੱਲਾਂ ਛੋਟੀਆਂ ਨੇ ਪਰ ਇਹਨਾਂ ਦੇ ਅਰਥ ਆ ਜਿਹੜੇ ਬਹੁਤ ਵੱਡੇ ਨੇ ਸਮਾਜ ਦੇ ਵਿੱਚ, ਅਤੇ ਇਹਨਾਂ ਗੱਲਾਂ ਨੂੰ ਸਮਝਣ ਲਈ ਸਾਡੇ ਕੋਲ ਸਮਾਂ, ਵਕਤ ਅਤੇ ਸਹਿਜ ਹੋਣਾ ਜ਼ਰੂਰੀ ਹੈ। ਅਤੇ ਨਹੀਂ ਅਸੀਂ ਬਜਾਏ ਅੱਜ ਕੱਲ੍ਹ ਮਟੀਰੀਅਲ ਚੀਜ਼ਾਂ ਨੂੰ ਇਕੱਠੇ ਕਰਦੇ ਹੋਏ ਬਾਹੋ ਦਾਹੀ ਭੱਜੇ ਜਾਂਦੇ ਹਾਂ। ਇਹਨਾਂ ਚੀਜ਼ਾਂ ਬਾਰੇ ਸੋਚਣ ਲਈ, ਸਮਝਣ ਲਈ ਸਾਡੇ ਕੋਲੇ ਸਮਾਂ ਨਹੀਂ। ਸੋ Punjabi Tabsra ਵੱਲੋਂ ਅੱਜ ਦੀ ਇੰਨੀ ਟੋਕ, ਇੰਨੀ ਕੁ ਜਿਹੜੀ ਵਿਚਾਰ ਚਰਚਾ ਸੀ ਤੁਹਾਡੇ ਨਾਲ ਦੋਸਤੋ ਸਾਂਝੀ ਕੀਤੀ ਹੈ, ਅੱਛੀ ਲੱਗੀ ਹੋਊਗੀ ਅਤੇ ਆਪਣੀਆਂ ਟਿੱਪਣੀਆਂ, ਆਪਣੇ ਸੁਝਾਅ ਜ਼ਰੂਰ ਦਿੰਦੇ ਰਿਹਾ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।